ਹਾਂਜੀ ਵੀਰ ਜੀ, ਕੀ ਨਾਮ ਹੈ ਤੇ ਕਿਹੜੇ ਜਥੇਬੰਦੀ?
ਮੈਂ ਰੇਸ਼ਮ ਸਿੰਘ ਯਾਤਰੀ ਜੀ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਜ਼ਿਲ੍ਹਾ ਜਨਰਲ ਸਕੱਤਰ ਬਠਿੰਡਾ ਜੀ।
ਅੱਜ ਮੀਟਿੰਗ ਕੀਤੀ ਜਾ ਰਹੀ ਹੈ, ਕੀ ਮੁੱਦੇ ਹੈ ਜੀ?
ਅੱਜ ਦੀ ਜਿਹੜੀ ਮੀਟਿੰਗ ਹੈ ਜੀ, ਮੇਨ ਮੁੱਦੇ ਨੇ ਪਹਿਲਾਂ ਸਾਡੇ ਬਠਿੰਡੇ ਜ਼ਿਲ੍ਹੇ ਨਾਲ ਸੰਬੰਧਿਤ ਸੀਗੇ, ਜਿਹੜੇ ਕਿ ਵਾਰ-ਵਾਰ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਹੋਵੇ, ਸਿਵਲ ਪ੍ਰਸ਼ਾਸਨ ਹੋਵੇ, ਬਹੁਤ ਵਾਰੀ ਮਿਲੇ, ਬਹੁਤ ਵਾਰੀ ਮੀਟਿੰਗਾਂ ਕਰੀਆਂ, ਵਿਸ਼ਵਾਸ ਦਵਾਈ ਮਸਲੇ ਹੱਲ ਕਰ ਦਾਂਗੇ, ਪਰ ਮਸਲੇ ਜਿਉਂ ਦੇ ਤਿਉਂ ਲਟਕੇ ਹੋਏ, ਜਿਨ੍ਹਾਂ ਨੂੰ ਲੈ ਕੇ ਅੱਜ ਅਸੀਂ ਇਹਨਾਂ ਤੇ ਵਿਚਾਰ ਚਰਚਾ ਕਰਨੀ ਹੈ। ਜੇਕਰ ਪ੍ਰਸ਼ਾਸਨ ਨੇ ਹੱਲ ਨਾ ਕਰੇ, ਆਉਣ ਵਾਲੇ ਦਿਨਾਂ ਦੇ ਵਿੱਚ ਕਿਤੇ ਵੀ ਸਾਨੂੰ ਜੇ ਕਹਾਂਗੇ ਬੈਠਣ ਲਈ ਮਜਬੂਰ ਕਰੂਗਾ ਪ੍ਰਸ਼ਾਸਨ, ਸੜਕਾਂ ਤੇ ਜਾਂਦਾ ਉਤਰ। ਦੂਜਾ ਸਾਡਾ ਸੀਗਾ ਕਿ ਫਿਰੋਜ਼ਪੁਰ ਦੇ ਵਿੱਚ ਜ਼ਮੀਨਾਂ ਨੂੰ ਲੈ ਕੇ ਮੋਰਚਾ ਚੱਲਦਾ, ਜਿਹੜੇ ਆਬਕਾਰੀ ਸੀ ਜ਼ਮੀਨਾਂ ਸੀ ਉਹਨਾਂ ਦੀਆਂ ਉੱਥੋਂ ਦੀ ਸਰਕਾਰ ਜਾਂ ਪ੍ਰਸ਼ਾਸਨ ਧੱਕੇ ਨਾਲ ਖੋਹ ਕੇ 45 ਲਵਾਈ ਆ। ਉਹ ਹੱਕੀ ਉਹਨਾਂ ਦੀਆਂ ਸੀ, ਉਹਨਾਂ ਦਾ ਮੋਰਚਾ ਚੱਲਦਾ ਸੀ, ਆਪਦੀਆਂ ਜ਼ਮੀਨਾਂ ਵਾਪਸ ਲੈਣ ਲਈ ਮਰਨ ਵਰਤ ਸ਼ੁਰੂ ਕੀਤਾ ਸੀ, ਜਿਨ੍ਹਾਂ ਚੋਂ ਇੱਕ ਬੰਦਾ ਐਕਸਪਾਇਰ ਹੋ ਗਿਆ ਸੀ, ਮੌਤ ਹੋ ਗਈ ਸੀ। ਇੱਕ ਨੂੰ ਜ਼ਬਰਦਸਤੀ ਧੱਕੇ ਨਾਲ ਚੱਕ ਕੇ ਆਪਣਾ ਫਰੀਦਕੋਟ ਵਿਖੇ ਦਾਖਲ ਕਰਤਾ ਸੀ, ਉੱਥੋਂ ਆਪਣੇ ਏਮਜ ਬਠਿੰਡਾ ਲਿਆਂਦਾ ਗਿਆ, ਜਿੱਥੇ ਉਹਦੀ ਹਾਲਤ ਨਾਜ਼ੁਕ ਹੈ। ਉਹਨਾਂ ਨੂੰ ਦਿੰਦੇ ਹੋਏ ਪ੍ਰੋਗਰਾਮ ਦੋ ਤਿੰਨ ਦਿੱਤੇ ਉਹ ਜ਼ਿਲ੍ਹਿਆਂ ਨੇ, ਪਰ ਵਾਅਦਾ ਕਰ ਲੈਂਦੇ, ਵਾਅਦਾ ਪੂਰਾ ਨਹੀਂ ਕੀਤਾ। ਜਿਹੜਾ ਵਾਅਦੇ ਨੂੰ, ਮੰਗਾਂ ਨੂੰ ਪੂਰਾ ਕਰਵਾਉਣ ਲਈ ਆਉਣ ਵਾਲੀ 26 ਸਤੰਬਰ ਨੂੰ ਸਮੁੱਚੇ ਭਾਰਤ ਦੇ ਵਿੱਚ 12 ਵਜੇ ਤੋਂ ਲੈ ਕੇ ਜਿੰਨਾ ਚਿਰ ਸਾਡੀਆਂ ਮੰਨੀਆਂ ਮੰਗਾਂ ਲਾਗੂ ਨਹੀਂ ਕਰਦੇ, ਰੋਡ ਜਾਮ ਰੱਖਾਂ। ਤੀਜਾ ਸੀਗਾ ਸਾਡਾ ਗੈਰ ਰਾਜਨੀਤਿਕ ਮੋਰਚੇ ਵੱਲੋਂ ਦੋ ਪਾਰਟ ਨੇ ਉਹਦੇ, ਜਿਹੜਾ ਕਿ ਖਨੌਰੀ ਬਾਰਡਰ, ਸ਼ੰਭੂ ਬਾਰਡਰ, ਰਤਨਪੁਰਾ ਬਾਰਡਰ ਤੇ ਮੰਨੀਆਂ ਹੋਈਆਂ ਮੰਗਾਂ ਨੂੰ ਲੈ ਕੇ ਮੋਰਚੇ ਚੱਲਦੇ। ਉਹਦਾ ਪ੍ਰੋਗਰਾਮ ਸੀਗਾ 3 ਅਕਤੂਬਰ ਨੂੰ ਸਮੁੱਚੇ ਭਾਰਤ ਦੇ ਵਿੱਚ 12 ਤੋਂ 3 ਵਜੇ ਤੱਕ ਰੇਲਾਂ ਦਾ ਸਮੁੱਚਾ ਚੱਕਾ ਜਾਮ ਕਰਾਂਗੇ, ਜਿਹੜੀਆਂ ਮੰਨੀਆਂ ਮੰਗਾਂ ਉਹ ਲਾਗੂ ਕਰਵਾਵਾਂਗੇ। ਇਹਨਾਂ ਮੰਗਾਂ ਤੇ ਸਾਰੀਆਂ ਤੇ ਅੱਜ ਸਾਡੀ ਵਿਚਾਰ ਚਰਚਾ, ਜਿਹੜੇ ਰੋਡ ਉਹਨਾਂ ਦੇ ਪੁਆਇੰਟ ਤੈਅ ਕਰਨੇ, ਜਿਹੜਾ ਆਪਣਾ ਰੇਲਵੇ ਟਰੈਕ ਰੋਕਣਾ ਉਹਦੇ ਪੁਆਇੰਟ ਤੈਅ ਕਰਨੇ, ਜਿਹੜੀਆਂ ਪ੍ਰਸ਼ਾਸਨ ਨਾਲ ਸੰਬੰਧ ਲੈਂਦੀਆਂ ਮੰਗਾਂ, ਉਹਨਾਂ ਤੇ ਵਿਚਾਰ ਚਰਚਾ ਕਰਨ ਲਈ ਅੱਜ ਦੀ ਜਿਹੜੀ ਸਾਡੀ ਇਹ ਮੀਟਿੰਗ ਸੀ।
ਇੱਕ ਪਾਸੇ ਸਰਕਾਰ ਕਹੀ ਜਾਂਦੀ ਹੈ ਕਿ ਪ੍ਰਸ਼ਾਸਨ ਕਹੀ ਜਾਂਦਾ ਹੈ ਵੀ ਅਸੀਂ ਨਸ਼ੇ ਰੋਕ ਰਹੇ ਹਾਂ ਜੀ, ਦੂਜੇ ਪਾਸੇ ਜਿਹੜੇ ਕਮੇਟੀਆਂ ਬਣਦੀਆਂ ਉਲਟਾ ਉਹਨਾਂ ਤੇ ਮਾਮਲੇ ਦਰਜ ਕੀਤੇ ਜਾਂਦੇ।
ਬਿਲਕੁਲ, ਕਹਿਣੀ ਤੇ ਕਰਨੀ ਦੇ ਵਿੱਚ ਬਹੁਤ ਵੱਡਾ ਅੰਤਰ ਹੈ। ਪ੍ਰਸ਼ਾਸਨ ਕਹਿ ਤਾਂ ਰਿਹਾ, ਅਸੀਂ ਵੱਡੀ ਪੱਧਰ ਤੇ ਪਿੰਡਾਂ ਦੇ ਵਿੱਚੋਂ ਵੀ ਇੱਕ ਜੋ ਏਕਤਾ ਸਿੱਧੂਪੁਰ ਦੇ ਨਾਲ ਕਮੇਟੀਆਂ ਨੌਜਵਾਨਾਂ ਦੇ ਬਣੀਆਂ ਸੀ, ਨਾਲ ਸਾਡੇ ਮੈਂਬਰ ਲੱਗੇ ਸੀ। ਜਦੋਂ ਪਿੰਡਾਂ ਦੇ ਵਿੱਚੋਂ ਫੜ ਕੇ ਪ੍ਰਸ਼ਾਸਨ ਨੂੰ ਫੜਾਉਣੇ ਆ, ਪਹਿਲਾਂ ਤਾਂ ਉਹ ਕਹਿ ਜਾਂਦੇ ਨੇ ਕੋਈ ਬਿੱਟ ਹੁੰਦੀ ਹੈ ਕਿ ਛੋਟੀ ਹੈ ਤੇ ਕੇਸ ਨਹੀਂ ਬਣਦਾ। ਇਸ ਕਰਕੇ ਉਹਨਾਂ ਨੂੰ ਉਤਸ਼ਾਹ ਕਰੀ ਜਾਂਦੇ ਨਸ਼ੇੜੀਆਂ ਨੂੰ, ਸਾਡੇ ਬੰਦਿਆਂ ਦੇ ਗਲ ਪਾਉਂਦੇ, ਜਿਹੜੇ ਕਿ ਭੂੰਦੜ ਦੇ ਵਿੱਚ ਤੇ ਮੰਡੀ ਕਲਾਂ ਦੇ ਵਿੱਚ ਸਾਡੇ ਵਰਕਰਾਂ ਨੇ, ਆਗੂਆਂ ਨੇ ਫੜ ਕੇ ਪ੍ਰਸ਼ਾਸਨ ਦੇ ਹਵਾਲੇ ਕੀਤੇ ਸੀ, ਛੱਡ ਤੇ ਉਹ ਗਲ ਪਏ ਨੇ, ਉਲਟ ਸਾਡੇ ਤੇ ਪਰਚੇ ਦਰਜ ਕਰੇ ਹੋਏ। ਇੱਕ ਪਾਸੇ ਕਹਿ ਰਹੀ ਆ ਸਰਕਾਰ ਨਸ਼ਾ ਮੁਕਤ ਕਰਾਂਗੇ ਪੰਜਾਬ ਨੂੰ, ਦੂਜੇ ਪਾਸੇ ਜੇ ਕੋਈ ਸਮਾਜ ਸੇਵੀ ਕਦਮ ਚੱਕਦਾ, ਨਸ਼ੇ ਪ੍ਰਤੀ ਅੱਗੇ ਵਧਦਾ, ਤਾਂ ਉਹ ਨਸ਼ੇੜੀਆਂ ਨੂੰ ਇਕੱਠਿਆਂ ਕਰਕੇ ਗਲ ਵਗੈਰਾ ਪਵਾਇਆ ਜਾਂਦਾ ਤੇ ਪ੍ਰਸ਼ਾਸਨ ਉਹਨਾਂ ਤੇ ਪਰਚੇ ਦਰਜ ਕਰ ਦਿੰਦਾ। ਜਿਹੜਾ ਕਿ ਸਾਡੇ ਨਾਲ ਹੋਏ ਆ ਭੂੰਦੜ ਦੇ ਨੌਜਵਾਨ ਤੇ ਸਾਡੇ ਕਿਸਾਨ ਤੇ ਮੰਡੀ ਕਲਾਂ ਦੇ, ਉਹਨਾਂ ਤੇ ਪਰਚੇ ਪਾਏ ਨੇ, ਜਿਹੜਾ ਸਾਡਾ ਸੰਘਰਸ਼ ਉਹ ਬਠਿੰਡੇ ਚੱਲੀ ਜਾਂਦਾ।